Jaskirat singh Jassa, ਜਿਸ ਦੀ ਕਿ ਤੁਹਾਨੂੰ ਪਤਾ ਪਿਛਲੇ ਦਿਨੀ ਮੌਤ ਹੋ ਗਈ। ਅਖਾੜਾ ਪਿੰਡੇ ਪਹਿਲਾਂ ਰਹਿੰਦਾ ਸੀ, ਫਿਰ ਲੁਧਿਆਣਾ ਚਲਿਆ ਗਿਆ, ਉਸ ਤੋਂ ਬਾਅਦ ਪਿੰਡ ਕੋਠੇ ਸ਼ੇਰਜੰਗ ਰਹਿ ਰਿਹਾ ਸੀ ਤੇ ਜਿੱਥੇ ਕੋਠੇ ਸ਼ੇਰਜੰਗ ਪਿੰਡ ਦੇ ਵਿੱਚ ਇਸ ਦੀ ਗੱਡੀ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਤੇ ਉੱਥੇ ਫਾਇਰਿੰਗ ਵੀ ਹੋਈ। ਫਾਇਰਿੰਗ ਹੋਣ ਤੋਂ ਬਾਅਦ ਜੱਸਾ ਕਾਫੀ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਉਸ ਨੂੰ ਹਸਪੀਟਲ ਲਿਜਾਇਆ ਗਿਆ ਤੇ ਜਿੱਥੇ ਉਹਨੇ ਜਾ ਕੇ ਰਾਤ ਦੇ 1:30 ਵਜੇ ਆਪਣਾ ਦਮ ਤੋੜ ਦਿੱਤਾ। ਦੇਖੋ ਆਹ Scorpio ਗੱਡੀ ਏ। ਜੱਸਾ ਦੇਰ ਰਾਤ ਪਿੰਡ ਕੋਠੇ ਸ਼ੇਰਜੰਗ ਆਪਣੇ ਘਰ ਜਾ ਰਿਹਾ ਸੀ, ਪਰ ਜਦੋਂ ਅਣਪਛਾਤਿਆਂ ਵਿਅਕਤੀਆਂ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਉੱਥੇ ਦੱਸਿਆ ਜਾ ਰਿਹਾ ਕਿ ਇਸ ਗੱਡੀ ਨੂੰ ਅੱਗ ਲਾ ਦਿੱਤੀ ਗਈ। ਅਣਪਛਾਤੇ ਵਿਅਕਤੀਆਂ ਕੋਲ ਦੱਸਿਆ ਜਾ ਰਿਹਾ ਕਿ ਪੈਟਰੋਲ ਵੀ ਸੀ, ਪਰ ਨਾ ਪੈਟਰੋਲ ਪਾ ਕੇ ਇਸ ਗੱਡੀ ਵਿੱਚ ਤੈਨੂੰ ਅੱਗ ਲਾਤੀ ਤੇ ਜੱਸੇ ਨੂੰ ਉੱਥੇ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਹਸਪੀਟਲ ਜਾ ਕੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜੱਸੇ ਕੋਲ ਆਪਣਾ ਪਰਸਨਲ ਵੈਪਨ ਵੀ ਸੀ, ਉਹ ਹੀ ਵਿੱਚ ਹੀ ਸੜ ਗਿਆ। ਤੇ ਦੱਸਿਆ ਜਾ ਰਿਹਾ ਕਿ ਜੱਸੇ ਨੂੰ ਕਾਫੀ ਪਹਿਲਾਂ ਥ੍ਰੈਟ ਵੀ ਆਈ ਸੀ, ਜਿਸ ਤੋਂ ਬਾਅਦ ਇਹ ਘਟਨਾ ਵਾਪਰ ਗਈ। ਤੇ ਜੱਸਾ ਟਰੇਡਿੰਗ ਦਾ ਕੰਮ ਕਰਦਾ ਸੀ, ਕਾਫੀ ਗਰੀਬ ਸੀ ਤੇ ਆਪਣੀ ਮਿਹਨਤ ਦੇ ਨਾਲ ਉਹ ਇੱਥੋਂ ਤੱਕ ਖੜਾ ਹੋਇਆ ਸੀ। ਉਹਨੇ ਆਹ ਨਵੀਂ ਗੱਡੀ ਲਈ ਸੀ। ਪੰਜਾਬੀ ਟ੍ਰੇਡਿੰਗ ਦੇ ਨਾਮ ਤੋਂ ਉਸਦਾ ਇੰਸਟਾਗ੍ਰਾਮ ਪੇਜ ਵੀ ਸੀ। 1997 ਵਿੱਚ ਜੱਸੇ ਦਾ ਜਨਮ ਹੋਇਆ ਸੀ ਤੇ 2025 ਵਿੱਚ ਉਸ ਦੀ ਮੌਤ ਹੋ ਗਈ। ਤਕਰੀਬਨ 28 ਸਾਲਾਂ ਦਾ ਜੱਸਾ ਸੀ। ਤੇ ਬਾਕੀ ਜੋ ਵੀ ਹੋਇਆ ਬਹੁਤ ਹੀ ਮਾੜਾ ਹੋਇਆ, ਦੇਖ ਕੇ ਬਹੁਤ ਦੁੱਖ ਲੱਗ ਰਿਹਾ ਹੈ। 29 ਜੁਲਾਈ ਨੂੰ ਜੱਸੇ ਦੀ ਮੌਤ ਹੁੰਦੀ ਹੈ ਤੇ 1 ਅਗਸਤ ਨੂੰ ਪਿੰਡ ਕੋਠੇ ਸ਼ੇਰਜੰਗ ਜਗਰਾਉਂ ਵਿੱਚ 3 ਵਜੇ ਜੱਸੇ ਦਾ ਸੰਸਕਾਰ ਕੀਤਾ ਜਾਏਗਾ। ਤਾਂ ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉੱਥੇ ਜ਼ਰੂਰ ਪਹੁੰਚਿਓ। ਧੰਨਵਾਦ ਜੀ।